ਕਹਿੰਦਾ ਤੂੰ ਕੀ ਜਾਣੇ ਜੱਟੀਆਂ ਨਹੀਂ, ਜੱਟ ਜਗਾੜੀ ਹੁੰਦੇ ਆ ਬਾਈ। ਕਿਸੇ ਨੇ ਜੁਗਾੜ ਕਰਨਾ, ਘੱਟ ਪੈਸਿਆਂ ਦੇ ਵਿੱਚ ਆਪਦਾ ਕਾਰੋਬਾਰ ਕਰਨਾ, ਕਿਸੇ ਨੇ ਕੁਲਚਿਆਂ ਦੀ ਰੇਹੜੀ ਲਾਉਣੀ ਆ, ਕਿਸੇ ਨੇ ਦੁੱਧ ਢੋਣ ਵਾਲੀ ਡੈਰੀ ਵਾਲਾ ਸਿਸਟਮ ਹੈ ਨਾ, ਢੋਲ ਰੱਖ ਕੇ ਮੰਡੀ ਲੈ ਜਾਣੇ ਆ, ਜਾਂ ਕਿਸੇ ਨੇ ਬੱਕਰੀਆਂ ਮੰਡੀ ਤੇ ਅੱਜ ਕੱਲ ਮੰਡੀ ਵਾਲਿਆਂ ਦੇ ਬੱਕਰੀਆਂ ਲੈ ਕੇ ਜਾਣੀਆਂ, ਹੋਰ ਬੜੇ ਕੰਮ। ਜਿਵੇਂ ਮੰਨ ਲਓ ਆਹ ਬਾਈ ਖੜਾ ਗਿਆ, ਇਹਦਾ ਨਾਂ ਹੈਗਾ ਰਾਜੂ। ਮੈਂ ਖੜਾ ਤਲਵੰਡੀ ਏਰੀਆ ਦੇ ਵਿੱਚ, ਪਿੰਡ ਗੇਲੇ ਵਾਲਾ, ਕੌਰਿਆਣਾ ਮਿਰਚਿਆਣਾ, ਇੱਥੇ ਆਹ ਬਾਈ ਦਾ ਨੰਬਰ ਚੱਲੀ ਜਾਂਦਾ। ਤੁਹਾਡੇ ਕੋਲੇ ਤੁਸੀਂ ਕਿਤੋਂ ਵੀ ਜਾਂ ਘਰੇ ਖੜੀ ਆ ਜੇ ਕਿਤੋਂ ਲੈ ਸਕਦੇ ਹੋ ਪੁਰਾਣੀ ਕਾਰ ਮਰੂਤੀ ਜੈਨ ਜਾਂ ਆਲਟੋ।
ਜੈਨ, ਆਲਟੋ,
ਬਾਈ ਤੁਹਾਨੂੰ ਛੋਟੇ ਹਾਥੀ ਦੇ ਕੰਮ ਦਿੰਦੀ ਬਾਈ ਕਰ ਦੂਗਾ। ਮੂਹਰੇ ਚੱਲੂਗਾ ਏਸੀ, ਠੀਕ ਹੈ। ਮੂਹਰੇ ਤੁਸੀਂ ਟੌਰ ਨਾਲ ਚਾਹੇ ਦੋ ਜੀ ਸੌਰੀ ਵਗ ਜਾਓ, ਮੂਹਰੇ ਜੇ ਓਕੇ ਦੀ ਰਿਪੋਰਟ ਕਰਕੇ ਦੇਊਗਾ। ਪਿੱਛੇ ਬਾਈ ਬਾਡੀ ਲਾ ਦੂ ਇਹਨੂੰ, ਤੁਸੀਂ ਉੱਚੀ ਲਵਾ ਲਓ, ਨੀਵੀਂ ਲਵਾ ਲਓ, ਜਿੱਦਾਂ ਦਾ ਤੁਹਾਡਾ ਕੰਮ ਹੈ।
ਹਾਂਜੀ ਹਾਂਜੀ ਬਾਈ।
ਚਾਹੇ ਤੁਸੀਂ ਬੱਕਰੀਆਂ ਉਵੇਂ ਲਾ ਦਿੰਦੇ ਹੋ।
ਹਾਂਜੀ ਹਾਂਜੀ ਬਾਈ ਜੀ, ਉੱਚੀ ਲਾਉਂਦੇ ਆ ਜੀ।
ਹਾਂ।
ਜਿਵੇਂ ਇਹ ਇਸ ਤਰ੍ਹਾਂ ਬਾਡੀ ਲਾਈ ਹੋਈ ਜੀ ਹੁਣ ਆਪਾਂ, ਇਹ ਜ਼ਿਆਦਾਤਰ ਖੇਤੀਬਾੜੀ ਦੇ ਕੰਮ ਆਉਂਦੀ ਬਾਈ ਜੀ।
ਜੀ।
ਇਹ ਖੇਤੀਬਾੜੀ ਦੇ ਕੰਮ ਆਉਂਦੀ ਹੈ, ਡੇਅਰੀਆਂ
ਕੱਖ ਪੁੱਟਾ, ਕੱਖ ਢੋਣ ਵਾਸਤੇ ਵੀ ਕੰਮ ਆਉਂਦੀ ਆ।
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ।
ਤੇ ਇਹਦੇ ਨਾਲ ਉੱਚੀ ਵੀ ਲਾ ਦਿੰਦੇ ਹੋ, ਬੱਕਰੀਆਂ ਬੁੱਕਰੀਆਂ ਦੇ ਕੰਮ ਆ ਜਾਂਦੀ ਹੈ ਬਾਈ ਜੀ।
ਹਾਂ। ਠੀਕ ਹੈ।
ਇਹਦੇ ਉੱਚੀ ਬਾਡੀ ਹੋਰ ਬਹੁਤ ਕੰਮ ਆਉਂਦੀ ਜੀ।
ਠੀਕ ਹੈ।
ਹਾਂਜੀ।
ਤੇ ਕਿੰਨੇ ਦਿਨਾਂ 'ਚ ਗੱਡੀ ਦੇ ਦਿੰਦੇ ਹੋ ਬਾਈ?
ਗੱਡੀ ਤੇ ਲੱਗ ਜਾਂਦੇ ਜੀ ਪੰਜ ਛੇ ਦਿਨ ਬਾਈ ਜੀ।
ਪੰਜ ਛੇ ਦਿਨ ਲੱਗਦੇ?
ਹਾਂਜੀ, ਪੰਜ ਛੇ ਦਿਨਾਂ ਚ ਓਕੇ ਰਿਪੋਰਟ ਕਰਕੇ ਦੇ ਦਿੰਦੇ ਹਾਂ, ਤਿਆਰ ਕਰਕੇ, ਰੰਗ ਰੂੰਗ ਕਲੀਅਰ ਕਰਕੇ, ਵਧੀਆ ਬਾਡੀ ਲਾ ਕੇ ਥੱਲੇ ਜਿਸਤੀ ਚਾਦਰ ਲਾਉਂਦੇ ਆ ਬਾਈ ਜੀ।
ਹੂੰ।
ਸ- ਤੇ ਸਾਈਡ ਤੇ ਅਠਾਰਾਂ ਗੇਜ ਦੀ ਕਾਲੀ ਚਾਦਰ ਲੱਗੂ, ਆਪਣੀ ਗਾਰੰਟੀ ਪੂਰੀ। ਅੱਠ ਤੋਂ ਦਸ ਕੁਇੰਟਲ ਵਜਨ ਪਾ ਸਕਦੇ ਆ ਬਾਈ ਜੀ ਇਹ ਚ।
ਠੀਕ ਹੈ।
ਹਾਂਜੀ।
ਕੋਈ ਦਿੱਕਤ ਨਹੀਂ ਆਉਂਦੀ?
ਨਾ ਨਾ ਨਾ, ਕੋਈ ਦਿੱਕਤ ਨਹੀਂ ਆਉਂਦੀ।
ਐ ਬਾਈ ਜਮਾਂ ਨਵੀਂ ਬਣਾ ਕੇ ਤੁਹਾਨੂੰ ਕੋਈ ਦੱਸ ਨਹੀਂ ਸਕਦਾ ਵੀ ਬਾਡੀ ਲਵਾਈ, ਐ ਲੱਗੋ ਵੀ ਇਹ ਕਿਹੜੀ ਏਜੰਸੀ ਚੋਂ ਕਢਾ ਕੇ ਲੈ ਕੇ ਆਇਆ। ਆਹ ਨੰਬਰ ਹੈ ਬਾਈ ਦਾ, ਸ਼ੇਅਰ ਕਰ ਦਿਓ ਤੁਹਾਡੇ ਕਿਸੇ ਦੋਸਤ।